ਫਿਰੋਜ਼ ਖਾਨ ਸਾਹਿਬ ਜੀ, ਜਿਨ੍ਹਾਂ ਦੇ ਕਰਕੇ ਔਰ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਜੋ ਕੁਝ ਵੀ ਹਾਂ, ਚਾਹੇ ਚਲੋ ਮੈਂ ਤੇ ਆਪਣੇ ਆਪ ਨੂੰ ਕਦੀ ਕੁਝ ਸਮਝਿਆ ਨਹੀਂ, ਮੈਂ ਨਾਚੀਜ਼ ਹਾਂ, ਪਰ ਰੋਟੀ ਜੋਗਾ ਜੋ ਕੁਝ ਵੀ ਹਾਂ ਉਸਤਾਦ ਜੀ ਦੀ ਬਦੌਲਤ, ਉਸਤਾਦ ਜਨਾਬ ਫਿਰੋਜ਼ ਖਾਨ ਸਾਹਿਬ ਦੀ ਬਦੌਲਤ। ਦੇਸੀ ਨਾਲ ਨਾ ਨਿਉ ਲਾਈਏ। ਪੈਣ ਕਾਲਜੇ ਚ ਹੌਲ ਆਇਆ, ਅੱਖੀਆਂ ਚ ਪਾਣੀ। ਪਾਕਿਸਤਾਨ ਦੇ, ਆਪਣੇ ਹਿੰਦੁਸਤਾਨ ਦੇ ਆਰਟਿਸਟ, ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ ਆਰਟਿਸਟ, ਸਾਰੇ ਹੀ ਫਨਕਾਰ ਬਹੁਤ ਸੁਰੀਲੇ ਆ, ਸਾਰਿਆਂ ਨੂੰ ਸੁਣੀਦਾ ਵਾ। ਉਹਦੇ ਵਿੱਚ ਵਿਛੋੜੇ ਹਾਏ ਸੁੱਕ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਢੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਅਸੀਂ ਇਸ ਵੇਲੇ ਦੋਸਤੋ ਫਿਰੋਜ਼ ਖਾਨ ਦੇ ਕੋਲੋਂ ਸਿੱਖਿਆ ਹੈ ਦੋਸਤੋ ਵੀਰ ਅੰਦਾਜ਼ ਖਾਨ। ਤਾਂ ਆਵਾਜ਼ ਵੀ ਬਹੁਤ ਪਿਆਰੀ ਆ, ਛੋਟੇ ਘਰ ਤੋਂ ਉੱਠ ਕੇ ਕੁਝ ਵੱਡਾ ਕਰਨ ਦਾ ਜਜ਼ਬਾ ਵੀ ਆ। ਮੇਰੇ ਨਾਲ ਮੌਜੂਦ ਨੇ ਵੀਰੇ। ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਬਾਅਦ ਚ ਸ਼ੁਰੂ ਕਰਾਂਗੇ। ਮੈਂ ਚਾਹਾਂਗਾ ਪਹਿਲਾਂ ਕੋਈ ਪਿਆਰਾ ਜਿਹਾ ਗੀਤ ਆਪਣੇ ਅੰਦਾਜ਼ ਦੇ ਵਿੱਚ ਤੇ ਆਪਣੀ ਆਵਾਜ਼ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਜ਼ਰੂਰ ਜੀ, ਇੱਕ ਨਵਾਂ Song release ਹੋਇਆ ਜੀ, ਜਿਹੜਾ Song ਦੀ ਤੁਸੀਂ ਸੋਭਾ ਸੁਣ ਕੇ ਚਲੋ ਪਹੁੰਚੇ ਹੋ। ਉਸ ਗੀਤ ਦਾ ਨਾਮ ਹੈ ਨਿੱਕੇ ਹੁੰਦੇ ਔਰ ਲਿਖਿਆ ਹੈ ਸਾਦਕ ਸਾਹਿਬ ਜੀ ਦਾ, ਜਿਹੜੇ ਪਾਕਿਸਤਾਨ ਵਾਲੇ, ਉਹ ਤੁਹਾਡੀ ਨਜ਼ਰ ਕਰਨ ਜਾ ਰਿਹਾ ਮੈਂ।
ਜੀ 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 ਜੀ।
ਇਸ ਜੱਗ ਤੇ ਜਿੰਨਾ ਵੀ ਪਿਆਰ ਕੀਤਾ, ਉਹ ਮੇਰੇ ਵਾਂਗੂ ਹਾਲੋਂ ਬੇਹਾਲ ਹੋ ਗਏ। ਨਿੱਕੇ ਹੁੰਦੇ ਦੇ ਸਾਦਕਾ ਵਿਛੜੇ ਸਾਂ, ਹੁਣ ਤਾਂ ਉਹਦੇ ਵੀ ਚਿੱਟੜੇ ਵਾਲ ਹੋ ਗਏ। ਕਾਗਜ਼ਾਂ ਦੀ ਬੇੜੀ ਤੇ ਹੰਝੂਆਂ ਦਾ ਪਾਣੀ ਏ, ਕਾਗਜ਼ਾਂ ਦੀ ਬੇੜੀ ਤੇ ਹੰਝੂਆਂ ਦਾ ਪਾਣੀ ਏ। ਕੀ ਕਿਸੇ ਸੁਣਨੀ, ਕੀ ਮੈਂ ਸੁਣਾਣੀ ਏ, ਕਿਸੇ ਲਈ ਏ ਨਵੀਂ ਤੇ ਕਿਸੇ ਲਈ ਪੁਰਾਣੀ ਏ। ਲੋਕੋ ਮੇਰੇ ਪਿਆਰ ਦੀ ਨਿੱਕੀ ਜਿਹੀ ਕਹਾਣੀ ਏ, ਨਿੱਕੀ ਜਿਹੀ ਕਹਾਣੀ ਏ, ਨਿੱਕੀ ਜਿਹੀ ਕਹਾਣੀ ਏ।
ਬਹੁਤ ਪਿਆਰੀ ਆਵਾਜ਼ ਹੈ ਤੇ ਤੁਹਾਡਾ ਅੰਦਾਜ਼ ਵੀ ਬਹੁਤ ਵਧੀਆ ਹੈ। ਆਪਣੇ ਬਾਰੇ, ਉਸਤਾਦ ਬਾਰੇ ਜ਼ਰੂਰ ਦੱਸਿਓ ਤੁਸੀਂ, ਮੈਂ ਚਾਹਾਂਗਾ ਸਭ ਤੋਂ ਪਹਿਲਾਂ।
ਜੀ, ਮੈਂ ਸਭ ਤੋਂ ਪਹਿਲਾਂ ਜੀ ਉਸਤਾਦ ਜਨਾਬ ਫਿਰੋਜ਼ ਖਾਨ ਸਾਹਿਬ ਜੀ, ਜਿਨ੍ਹਾਂ ਦੇ ਕਰਕੇ ਔਰ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਜੋ ਕੁਝ ਵੀ ਹਾਂ, ਚਾਹੇ ਚਲੋ ਮੈਂ ਤੇ ਆਪਣੇ ਆਪ ਨੂੰ ਕਦੀ ਕੁਝ ਸਮਝਿਆ ਨਹੀਂ, ਮੈਂ ਨਾਚੀਜ਼ ਹਾਂ, ਪਰ ਰੋਟੀ ਜੋਗਾ ਜੋ ਕੁਝ ਵੀ ਹੈ ਉਸਤਾਦ ਜੀ ਦੀ ਬਦੌਲਤ, ਉਸਤਾਦ ਜਨਾਬ ਫਿਰੋਜ਼ ਖਾਨ ਸਾਹਿਬ ਦੀ ਬਦੌਲਤ, ਉਹਨਾਂ ਦੇ ਕਰਕੇ ਆ। ਔਰ ਉਹਨਾਂ ਦੇ ਕਰਕੇ ਹੀ ਇੱਕ ਗੀਤ ਜਿਹੜਾ ਉਹਨਾਂ ਦੇ ਨਾਲ ਗਾਇਆ ਸੀ, ਐਵੇਂ ਤਾਂ ਨਹੀਂ ਲੋਕੀ ਯਿਸੂ ਨੂੰ ਟੋਲਦੇ, ਧਾਰਮਿਕ ਗੀਤ ਸੀ ਉਹ, ਤੇ ਬੜਾ ਮਕਬੂਲ ਹੋਇਆ।
ਜੀ ਜੀ
ਉਸ ਤੋਂ ਬਾਅਦ ਫਿਰ ਆਪਣੇ ਵੀ ਗੀਤ ਆਏ। ਹੁਣ ਇੱਕ ਨਵਾਂ ਗੀਤ ਰਿਲੀਜ਼ ਹੋਇਆ ਜਿਹੜਾ ਨਿੱਕੇ ਹੁੰਦੇ, ਜਿਹੜਾ ਤੁਹਾਨੂੰ ਹੁਣੇ ਸੁਣਾ ਕੇ ਹਟਿਆ ਮੈਂ, ਉਹਨੂੰ ਵੀ ਗੀਤ ਨੂੰ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਪਬਲਿਕ ਵੱਲੋਂ, ਬੜਾ ਰਜਵਾਂ ਪਿਆਰ ਮਿਲ ਰਿਹਾ।
ਜੀ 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 ਜੀ
ਔਰ ਟ੍ਰੇਨਿੰਗ ਦੇ ਵਿੱਚ ਆਡੀਓ ਜਿਹੜਾ ਵਾ ਰੀਲਾਂ ਤੇ, ਜੋ ਅੱਜ ਕੱਲ੍ਹ ਜ਼ਮਾਨਾ ਹੈ, ਜੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਰੀਲਾਂ ਤੇ ਉਹ ਟ੍ਰੇਨਿੰਗ 'ਚ ਚੱਲ ਰਿਹਾ ਅਜੇ ਵੀ ਗੀਤ ਉਹੀ ਜਿਹੜਾ ਹੁਣੇ ਤੁਹਾਨੂੰ ਸੁਣਾਇਆ ਜੀ।
ਜੀ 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 ਜੀ। ਮੈਂ ਚਾਹਾਂਗਾ ਜਿਹੜੇ ਉਸਤਾਦ ਜੀ ਦਾ ਤੁਸੀਂ ਨਾਮ ਲਿਆ ਹੈ, ਉਹਨਾਂ ਦੇ ਮਕਬੂਲ ਬੜੇ ਹੋਏ ਨੇ ਸੌਂਗ, ਬੜਾ ਪਿਆਰ ਮਿਲਿਆ ਉਹਨਾਂ ਮਕਬੂਲ ਹੋਏ ਸੌਂਗਾਂ ਦੇ ਵਿੱਚੋਂ ਕੋਈ ਗੀਤ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੀ ਜੀ ਜ਼ਰੂਰ ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਜੀ।
ਇੱਕ ਦੋ ਗੀਤ ਮੈਂ ਚਾਹਾਂਗਾ ਜ਼ਰੂਰ। ਜੀ ਜੀ ਜੀ, ਆਉਣ ਦਿਓ।
ਹੂੰ ਪੈਣ ਕਾਲਜੇ ਚ ਹੌਲ ਆਇਆ, ਅੱਖੀਆਂ ਚ ਪਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਓ ਪੁਰਾਣੀ। ਪੈਣ ਕਾਲਜੇ ਚ ਹੌਲ ਆਇਆ, ਅੱਖੀਆਂ ਚ ਪਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਓ ਪੁਰਾਣੀ। ਮੈਨੂੰ ਮਿਲਣੇ ਦਾ ਨਿੱਤ ਤੇਰਾ ਨਵਾਂ ਸੀ ਬਹਾਨਾ, ਮੈਨੂੰ ਮਿਲਣੇ ਦਾ ਨਿੱਤ ਤੇਰਾ ਨਵਾਂ ਸੀ ਬਹਾਨਾ। ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ, ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ, ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ।
ਆਹਾ, ਉਸਤਾਦ ਫਿਰੋਜ਼ ਖਾਨ ਜੀ ਨੂੰ ਮਿਲਣ ਦਾ ਸਬੱਬ ਕਿਵੇਂ ਬਣਿਆ, ਉਹ ਵੀ ਜ਼ਰੂਰ ਦੱਸਿਓ ਜੀ।
ਜ਼ਰੂਰ ਜੀ, ਉਸਤਾਦ ਜੀ ਨੂੰ ਮਿਲਣ ਤੋਂ ਪਹਿਲਾਂ ਜੀ ਬੜੇ ਕਾਫੀ ਸਾਲ ਪੁਰਾਣੀ ਗੱਲ ਹੈ ਜੀ, ਦੋ ਹਜ਼ਾਰ ਚਾਰ ਪੰਜ ਦੀ ਗੱਲ ਹੈ। ਮੈਂ ਉਦੋਂ ਕੋਈ ਤੇਰਾਂ ਚੌਦਾਂ ਸਾਲਾਂ ਦਾ ਸੀ ਜੀ, ਜਦੋਂ ਉਸਤਾਦ ਜੀ ਦੇ ਨਾਲ ਪਹਿਲੀ ਮੁਲਾਕਾਤ ਇੱਕ ਜਾਗਰਣ ਦੇ ਵਿੱਚ ਹੋਈ ਸੀ।
ਜੀ ਜੀ
ਉਹ ਫੋਟੋ ਵੀ ਅੰਦਰ ਲੱਗੀ ਹੋਣੀ ਪ੍ਰੂਫ ਵਜੋਂ, ਤੇ ਤੁਸੀਂ ਦੇਖ ਵੀ ਸਕਦੇ ਹੋ।
ਜੀ
ਤੇ ਉਹ ਤੋਂ ਬਾਅਦ ਫਿਰ ਜਿਉਂ ਉਸਤਾਦ ਜੀ ਦੇ ਨਾਲ ਮੇਲ ਹੋਇਆ, ਉਸ ਤੋਂ ਬਾਅਦ ਫਿਰ ਉਸਤਾਦ ਜੀ ਦੇ ਨਾਲ ਹੌਲੀ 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 ਕਰ ਕਰਕੇ ਕਰ ਕਰਕੇ ਫਿਰ ਜਿਹੜਾ ਜਿਉਂ ਜਿਉਂ ਉਹਨਾਂ ਦੇ ਨਾਲ ਮੇਰਾ ਰਿਲੇਸ਼ਨ ਲਿੰਕ ਜੁੜਦਾ ਗਿਆ, ਫਿਰ ਮੈਂ ਗਾਂਹ ਗਾਂਹ ਫਿਰ ਇਸ ਤਰ੍ਹਾਂ ਗੀਤ ਉਹਨਾਂ ਦੇ, ਮਤਲਬ ਉਹਨਾਂ ਦਾ ਸਿਲਸਿਲਾ ਵਾ ਜੋ ਕੁਛ ਵੀ ਅੱਜ ਜੋ ਕੁਛ ਵੀ ਉਹਨਾਂ ਦੇ ਕਰਕੇ ਹੀ ਆ ਸਾਰਾ।
ਜੀ ਜੀ। ਅੰਦਾਜ਼ ਖਾਨ ਕਿਹੜੇ ਕਿਹੜੇ ਕਲਾਕਾਰ ਨੂੰ ਸੁਣਨਾ ਪਸੰਦ ਕਰਦਾ ਹੈ? ਇਸ ਤੋਂ ਇਲਾਵਾ ਕਿਹੜੇ ਕਿਹੜੇ ਕਲਾਕਾਰਾਂ ਦੇ, ਪਾਕਿਸਤਾਨੀ ਵੀ ਮੈਨੂੰ ਤੁਸੀਂ ਦੱਸ ਰਹੇ ਸੀ ਅਸੀਂ ਕਾਫੀ, ਤੁਸੀਂ ਜਿਹੜੇ ਉਹ ਗਾਉਂਦੇ ਵੀ ਹੋ, ਸੁਣਦੇ ਵੀ ਹੋ।
ਹੂੰ ਜੀ, ਮੇਰੇ ਜਿਹੜੇ ਫੇਵਰਟ ਜਿਹੜੇ ਕਲਾਕਾਰ ਨੇ ਜੀ ਮੇਰੇ, ਸਭ ਤੋਂ ਪਹਿਲਾਂ ਕਿ ਮੇਰੇ ਉਸਤਾਦ ਜੀ ਨੇ, ਜਿੰਨੇ ਦੇ ਜਿਨ੍ਹਾਂ ਤੋਂ ਮੈਂ ਉਹਨਾਂ ਦਾ ਇੱਕ ਆਈਡਲ ਉਹਨਾਂ ਨੂੰ ਮੰਨਿਆ ਸੀ ਤੇ ਆਈਡਲ ਤੋਂ ਬਾਅਦ ਉਸਤਾਦ ਬਣਾਇਆ।
ਜੀ ਜੀ ਜੀ
ਉਸਤਾਦ ਤੋਂ ਫਿਰ ਅੱਜ ਉਹਨਾਂ ਦਾ ਹੀ ਸਿਲਸਿਲਾ ਸਾਰਾ ਚੱਲੀ ਫਿਰਨ ਦਿਆ, ਉਹਨਾਂ ਦੇ ਕਰਕੇ ਜੋ ਕੁਛ ਵੀ ਆ।
ਜੀ
ਤੇ ਜਿਹੜੇ ਪਾਕਿਸਤਾਨ ਦੇ, ਆਪਣੇ ਹਿੰਦੁਸਤਾਨ ਦੇ ਆਰਟਿਸਟ, ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ ਆਰਟਿਸਟ, ਸਾਰੇ ਹੀ ਫਨਕਾਰ ਬਹੁਤ ਸੁਰੀਲੇ ਆ, ਸਾਰਿਆਂ ਨੂੰ ਸੁਣੀਦਾ ਵਾ।
ਜੀ
ਜਨਾਬ ਜਿਹੜੇ ਸਵਰਗਵਾਸੀ ਜਨਾਬ ਸਰਦੂਲ ਸਿਕੰਦਰ ਸਾਹਿਬ ਜੀ, ਉਸਤਾਦਾਂ ਦੇ ਉਸਤਾਦ, ਉਹਨਾਂ ਨੂੰ ਵੀ ਸੁਣੀਦਾ ਵਾ, ਔਰ ਆਪਣਾ ਖਾਨ ਸਾਹਿਬ ਜੀ ਨੂੰ, ਔਰ ਪਾਕਿਸਤਾਨ ਦੇ ਜਿਹੜੇ ਵੀ ਸ਼ਫਕਤ ਅਲੀ ਖਾਨ ਸਾਹਿਬ, ਉਹਨਾਂ ਨੂੰ ਵੀ ਸੁਣੀਦਾ ਵਾ, ਹੋਰ ਵੀ ਸਾਰਿਆਂ ਨੂੰ ਸੁਣੀਦਾ ਵਾ।
ਜੀ ਜੀ ਜੀ। ਅਗਲਾ ਗੀਤ ਕਿਹਨਾਂ ਦਾ ਤੇ ਕਿਹੜਾ ਸੁਣਾਉਣ ਜਾ ਰਹੇ ਹੋ?
ਅਗਲਾ ਗੀਤ ਮੇਰਾ ਜਿਹੜਾ ਰਿਲੀਜ਼ ਹੋਣ ਵਾਲਾ ਵਾ, ਉਹ ਤੇ ਚਲੋ ਮੈਂ ਤੁਹਾਨੂੰ ਵੈਸੇ ਜ਼ਿਕਰ ਕਰੂੰਗਾ, ਕਿਉਂਕਿ ਸੁਣਾਵਾਂ ਸੁਣਾਉਣ ਨੂੰ ਫਿਰ ਤੁਹਾਨੂੰ ਪਤਾ ਫਿਰ ਨਾ ਜੇ ਉਹਨੂੰ ਆਪਾਂ ਨਹੀਂ ਸ਼ੇਅਰ ਕਰ ਸਕਦੇ।
ਜੀ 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 ਜੀ
ਧੰਮੀ ਸਾਹਿਬ ਜੀ ਦਾ ਨਾਮ ਤੁਸੀਂ ਸੁਣਿਆ ਹੋਣਾ, ਹੇਰਾਂ ਵਾਲੇ ਧੰਮੀ ਜੀ, ਜਿਨ੍ਹਾਂ ਦੇ ਗੀਤ ਅਕਸਰ ਸਾਰੇ ਹੀ ਮਕਬੂਲ ਹੋਏ ਆ।
ਜੀ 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 ਜੀ
ਸਾਬਰ ਕੋਟੀ ਸਾਹਿਬ ਨੇ ਗਾਏ ਔਰ ਮੇਰੇ ਉਸਤਾਦ ਜੀ ਨੇ ਵੀ ਗਾਏ ਆ। ਫਿਰ ਨਛੱਤਰ ਗਿੱਲ ਸਾਹਿਬ ਨੇ ਬੜੇ ਗੀਤ ਗਾਏ ਉਹਨਾਂ ਦੇ ਹੇਰਾਂ ਵਾਲੇ ਧੰਮੀ ਸਾਹਿਬ ਦਾ, ਕਿਉਂਕਿ ਉਹਨਾਂ ਦੇ ਨਾਮ ਨੂੰ ਦੱਸਣ ਦੀ ਲੋੜ ਨਹੀਂ ਆ, ਆਲਰੇਡੀ ਉਹ ਸੁਪਰਸਟਾਰ ਨੇ ਉਹਨਾਂ ਦੇ ਨਾਮ।
ਜੀ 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 ਜੀ
ਤੇ ਉਹਨਾਂ ਦਾ ਗੀਤ ਇੱਕ ਬੜੀ ਮਤਲਬ ਕਿ ਜਿਵੇਂ ਕਿ ਸਾਦਿਕ ਸਾਹਿਬ ਨੇ ਮਤਲਬ ਬੜੀ ਮੇਰੇ ਤੇ ਕਿਰਪਾ ਕੀਤੀ ਕਿ ਇਹ ਗੀਤ ਜਿਹੜਾ ਮੇਰਾ ਆਹ ਜਿਹੜਾ ਤੁਹਾਨੂੰ ਪਹਿਲਾਂ ਸੁਣਾ ਕੇ ਹਟਿਆ ਵੀ ਸਾਦਿਕ ਸਾਹਿਬ ਨੇ ਮੇਰੇ ਤੇ ਕਿਰਪਾ ਕੀਤੀ, ਤੇ ਫਿਰ ਇਦਾਂ ਹੀ ਧੰਮੀ ਸਾਹਿਬ ਨੇ ਵੀ ਮਤਲਬ ਕਿਰਪਾ ਕੀਤੀ। ਤੇ ਹੁਣ ਜਿਹੜਾ ਨਵਾਂ ਗੀਤ ਜਿਹੜਾ ਰਿਲੀਜ਼ ਹੋਣ ਜਾ ਰਿਹਾ ਧੰਮੀ ਸਾਹਿਬ ਦਾ, ਮਤਲਬ ਉਹ ਕਰਨ ਜਾ ਰਿਹਾ ਵਾਂ। ਹਾਂ, ਇੱਕ ਗੱਲ ਮੈਂ ਤੁਹਾਡੀ ਤੁਹਾਡੀ ਗੱਲ ਦੀ ਗੱਲ ਕਰਨ ਲੱਗਾ ਕਿ ਜਿਹੜਾ ਮੇਰਾ ਗੀਤ ਜਿਹੜਾ ਰਿਲੀਜ਼ ਹੋਇਆ ਸੀ ਨਿੱਕੇ ਹੁੰਦੇ, ਇਹਦੇ ਵਿੱਚ ਜਿਹੜਾ ਰਿਲੀਜ਼ ਕੀਤਾ ਸੀ ਜਿਹੜੀ ਕੰਪਨੀ ਨੇ ਦੇਸੀ ਟਿਊਨਸ ਸਟੂਡੀਓ ਨੂੰ, ਉਹਨਾਂ ਦਾ ਬੜਾ ਵੱਡਾ ਉਪਰਾਲਾ, ਉਹਨਾਂ ਦਾ ਬੜਾ ਵੱਡਾ ਸਹਿਯੋਗ ਹੈ ਕਿ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਕਿ ਲੋਕਾਂ ਤੱਕ ਗੀਤ ਨੂੰ ਚੰਗੇ ਢੰਗ ਨਾਲ, ਵਧੀਆ ਢੰਗ ਨਾਲ ਪਹੁੰਚਾਇਆ, ਔਰ ਅੱਜ ਵੀ ਲੋਕੀ ਹਜੇ ਵੀ ਸਰਚਿੰਗ ਚੱਲੀ ਜਾ ਰਹੀ, ਸੁਣੀ ਜਾ ਰਹੇ ਲੋਕ।
ਜੀ।
ਤੇ ਬਾਕੀ ਨੈਕਸਟ ਜ਼ਰੂਰ ਜੀ, ਜੁੜੇ ਜੁੜੇ ਜ਼ਰੂਰ ਜੀ, ਮੈਂ ਗੀਤ ਤੁਹਾਨੂੰ ਜੀ ਆਪਣਾ ਇੱਕ ਗੀਤ ਸੁਣਾ ਦੇਣਾ ਜੀ ਜਿਹੜਾ ਰਿਲੀਜ਼ ਹੋਇਆ ਵਾ।
ਕੋਈ ਪਿਆਰਾ ਜਿਹਾ Song ਮੈਂ ਚਾਹੁੰਦਾ ਜਰੂਰ, ਜੋ ਕਿ ਦਰਸ਼ਕ ਜੁੜੇ ਆ, ਜਰੂਰ ਸੁਣਾਇਓ ਜੀ ਕੋਈ। ਹਾਂਜੀ ਜੀ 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 ਜੀ।
ਹੂੰ ਅਸੀਂ ਟੁੱਟ ਗਏ ਸੀ, ਅਸੀਂ ਮੁੱਕ ਗਏ ਸੀ, ਉਹਦੇ ਵਿੱਚ ਵਿਛੋੜੇ ਹਾਏ ਸੁੱਕ ਗਏ ਸੀ। ਖਬਰ ਕੀ ਰੱਬ ਦੀ ਮਿਹਰ ਹੋਈ, ਉਹਨੂੰ ਚੇਤਾ ਸਾਡਾ ਆਇਆ ਏ। ਬੜੇ ਚਿਰਾਂ ਤੋਂ ਲੜਿਆ ਸੱਜਣਾ ਨੇ, ਅੱਜ ਹੱਸ ਕੇ ਫੇਰ ਬੁਲਾਇਆ ਏ। ਮੁੱਦਤਾਂ ਤੋਂ ਲੜਿਆ ਸੱਜਣਾ ਨੇ, ਅੱਜ ਹੱਸ ਕੇ ਫੇਰ ਬੁਲਾਇਆ ਏ। ਮੁੱਦਤਾਂ ਤੋਂ ਲੜਿਆ ਸੱਜਣਾ ਨੇ, ਅੱਜ ਹੱਸ ਕੇ ਫੇਰ ਬੁਲਾਇਆ ਏ।
ਕੋਈ ਫਿਰੋਜ਼ ਖਾਨ ਜੀ ਦਾ ਹੋਰ ਪਿਆਰਾ ਜਿਹਾ ਗੀਤ ਜਿਹੜਾ ਵੀ ਤੁਸੀਂ ਅਕਸਰ ਵੀ ਘਰ ਦੇ ਵਿੱਚ ਵੀ ਗੁਣਗੁਣਾਉਂਦੇ, ਉਹ ਵੀ ਜਰੂਰ ਸੁਣਾਇਓ।
ਜ਼ਰੂਰ ਜੀ ਜ਼ਰੂਰ, ਉਹਨਾਂ ਦੇ ਗੀਤ ਸਾਰੇ ਹੀ ਜਨਾਬ ਬੜੇ ਸੋਹਣੇ ਆ ਜੀ ਉਹਨਾਂ ਦੇ ਗੀਤ।
ਜੀ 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 ਜੀ
ਇੱਕ ਗੀਤ ਤੁਹਾਨੂੰ ਸੁਣਾ ਰਿਹਾ ਜੀ ਮੈਂ।
ਜੀ।
ਹੂੰ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ।
ਕੀ ਬਾਤ ਹੈ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ। ਮੁੱਕੇ ਨਾ ਸਾਡੀ ਗੱਲਬਾਤ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਜੀ ਹਾਂ, ਬਿਲਕੁਲ ਦੋਸਤੋ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਅਜਿਹੇ ਵੀਰਾਂ ਨੂੰ ਸਪੋਰਟ ਦੀ ਲੋੜ ਹੈ, ਤੁਹਾਡੀ ਸਪੋਰਟ ਦੀ ਲੋੜ ਹੈ। ਅਤੇ ਤੁਸੀਂ ਹੋਰ ਵੀ ਸੋਸ਼ਲ ਮੀਡੀਆ ਤੇ ਜਿਹੜੀਆਂ ਚੀਜ਼ਾਂ ਨਹੀਂ ਸ਼ੇਅਰ ਕਰਨ ਵਾਲੀਆਂ ਹੁੰਦੀਆਂ, ਉਹਨਾਂ ਨੂੰ ਤੁਸੀਂ ਸ਼ੇਅਰ ਕਰਦੇ ਹੋ, ਲੇਕਿਨ ਅਜਿਹੇ ਜਿਹੜੇ ਵੀਰ ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਚੰਗੇ ਉਸਤਾਦਾਂ ਤੋਂ ਸਿੱਖੇ ਆ, ਉਹਨਾਂ ਨੂੰ ਤੁਸੀਂ ਸ਼ੇਅਰ ਘੱਟ ਕਰਦੇ ਤੇ ਬੇਸੁਰਿਆਂ ਨੂੰ ਸ਼ੇਅਰ ਤੁਸੀਂ ਜ਼ਿਆਦਾ ਕਰਦੇ ਹੋ। ਇਹ ਕੀ ਅੰਦਾਜ਼ ਜੀ, ਕਿੱਥੋਂ ਤੱਕ ਪਹੁੰਚਣਾ ਹੈ, ਕੀ ਟਾਰਗੇਟ ਆ, ਘਰ ਦੇ ਹਾਲਾਤ ਕਿਹੋ ਜਿਹੇ ਨੇ ਤੇ ਕਿਵੇਂ ਇਸ ਇਹਨਾਂ ਹਾਲਾਤਾਂ 'ਚ ਉੱਠ ਕੇ ਅੱਜ ਜਿਹੜਾ ਫਿਰ ਵੀ ਮੱਥਾ ਜਿਹੜਾ ਗ- ਅ, ਗਾਉਣ ਗਾਉਣ ਦਾ ਤੁਸੀਂ ਸ਼ੁਰੂ ਕੀਤਾ ਕੰਮ ਇਹ ਇਹ ਕਿਉਂਕਿ ਇਸ ਦੇ ਵਿੱਚ ਭੀੜ ਬਹੁਤ ਹੈ ਇਸ ਰਾਹ ਦੇ ਉੱਪਰ, ਕਿਵੇਂ ਫਿਰ ਮਿਹਨਤ ਚੱਲ ਰਹੀ ਹੈ?
ਮਿਹਨਤ ਜੀ ਅਜੇ ਤੱਕ ਚੱਲੀ ਆ ਰਹੀ ਆ, ਕਾਫੀ ਸਾਲ ਤੋਂ ਲੱਗੇ ਆ, ਸਟਰਗਲ ਕਰੀ ਜਾਂਦੇ ਹਾਂ। ਜਿਵੇਂ ਜਿਵੇਂ ਲੋਕ ਪਸੰਦ ਕਰੀ ਜਾਂਦੇ ਆ, ਚਲੋ ਜਿੰਨੀ ਮਿਹਨਤ ਕੀਤੀ ਉਹ ਮਿਹਨਤ ਦਾ ਫਲ ਵੀ ਮਿਲ ਰਿਹਾ ਵਾ, ਲੋਕ ਪਸੰਦ ਵੀ ਕਰ ਰਹੇ ਆ। ਬਾਕੀ ਜਦੋਂ ਬੰਦਾ ਥੋੜਾ ਕਿਤੇ ਪਹੁੰਚਦਾ ਵਾ ਤੇ ਸਾਨੂੰ ਹੋਰ ਹੁੰਦਾ ਵਾ ਵੀ ਅਸੀਂ ਹੋਰ ਗ- ਅੱਗੇ ਤੋਂ ਅੱਗੇ। ਹੁਣ ਜਿਵੇਂ ਗਾਣਾ ਰਿਲੀਜ਼ ਹੋਇਆ ਵਾ, ਅੱਗੇ ਨੈਕਸਟ ਹੋਰ ਧੰਮੀ ਸਾਹਿਬ ਦਾ ਗੀਤ ਆ, ਨੈਕਸਟ ਇਹ ਆ ਵੀ ਉਸ ਤੋਂ ਉੱਪਰ ਜਿਵੇਂ ਇੱਕ ਸੰਜੀਵ ਆਨੰਦ ਸਾਹਿਬ ਜੀ ਦਾ ਬੜਾ ਵੱਡਾ ਨਾਮ ਹੈ, ਉਹਨਾਂ ਨਾਲ ਵੀ ਚਲੋ ਗੱਲਬਾਤ ਚੱਲ ਰਹੀ ਆ।
ਟਾਰਗੇਟ ਕੀ ਹੈ?
ਟਾਰਗੇਟ ਇਹ ਆ ਵੀ ਬਸ ਮਤਲਬ ਨੈ- ਹਾਂਜੀ ਹਾਂਜੀ, ਮਿਲਦਾ ਰਵੇ, ਬਸ ਇਹੋ ਹੀ ਆ ਵੀ ਚੰਗਾ ਅਸੀਂ ਗਾਉਂਦੇ ਰਹੀਏ ਔਰ ਉਹ ਗਾਉਣਾ ਗਾ- ਗਾਈਏ ਕਿ ਜਿਹੜਾ ਅਸੀਂ ਪਰਿਵਾਰ 'ਚ ਅਸੀਂ ਬਹਿ ਕੇ ਵੀ ਸੁਣੀਏ ਤੇ ਸਾਡੇ ਦਰਸ਼ਕ ਵੀ ਸੁਣਨ।
ਲੋਕਾਂ ਦਾ ਪਿਆਰ ਮਿਲਦਾ ਰਹੇ ਤੇ ਜੀ ਜੀ ਜਗਰਾਤੇ ਵੀ ਤੁਸੀਂ ਕਰਦੇ ਹੋ ਤੇ?
ਹਾਂਜੀ ਹਾਂਜੀ, ਜ਼ਰੂਰ ਜੀ, ਜਾਗਰਣ ਵੀ ਕਰੀਦੇ, ਮੇਲੇ ਵੀ, ਬਸ ਹੁਣ ਅਗਾੜੀ ਮੇਲੇ ਸ਼ੁਰੂ ਆ ਜੀ ਸਾਡੇ, ਜਾਗਰਣ ਵੀ ਵਿੱਚ ਵਿੱਚ ਲੱਗੇ ਜਾਂਦੇ।
ਅੱਛਾ ਜੀ ਜੀ ਜੀ
ਹੁਣ ਵੀ ਮੇਲੇ ਹੈਗੇ ਚਾਰ ਪੰਜ ਪ੍ਰੋਗਰਾਮ, ਜਿਵੇਂ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਤੋਂ ਲਗਾਤਾਰ ਹੀ ਹੈ ਮਾਰਚ ਦੇ ਮਹੀਨੇ ਜੀ।
ਜੀ ਜੀ ਆਪਣਾ ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਤੇ ਨੰਬਰ ਵੀ ਬੋਲ ਦਿਓ ਅੰਤ ਵਿੱਚ ਜੀ।
ਜੀ ਨੰਬਰ YouTube ਤੇ ਸਰਚ, ਜਿਵੇਂ ਕਿ ਮੈਂ ਇਹੋ ਹੀ ਮੇਰੀ ਰਿਕੁਐਸਟ ਹੈ ਸਾਰੇ ਪਿਆਰ ਕਰਨ ਵਾਲਿਆਂ ਸਰੋਤਿਆਂ ਅੱਗੇ ਕਿ ਚੰਗਾ ਸੁਣੋ ਔਰ ਸੁਰੀਲਾ ਸੁਣੋ ਔਰ ਸੁਰੀਲੇ ਮਿਊਜ਼ਿਕ ਨੂੰ ਸਪੋਰਟ ਕਰੋ, ਸੁਰੀਲੇ ਮਿਊਜ਼ਿਕ ਨੂੰ ਪ੍ਰਮੋਟ ਕਰੋ।
ਜੀ
ਤੇ ਜੇ ਮੈਂ ਆਪਣੇ ਨੰਬਰ ਦੀ ਗੱਲ ਕਰਾਂ, ਮੇਰਾ nine eight seven two one two three zero four three, ਅਠਾਨਵੇਂ ਸੱਤ ਸੌ ਇੱਕੀ ਤੇਈ ਜ਼ੀਰੋ ਤਰਤਾਲੀ, ਇਹ ਮੇਰਾ ਨੰਬਰ ਹੈ, ਕੰਟੈਕਟ ਨੰਬਰ। ਔਰ ਮੇਰਾ ਕੰਮ ਮਿਊਜ਼ਿਕ ਆਪਣਾ ਜਾਗਰਣ ਦਾ ਵੀ ਆ, ਕਵਾਲੀ ਦਾ ਵੀ ਆ ਔਰ ਕੰਪੋਜੀਸ਼ਨ ਵੀ ਥੋੜ੍ਹੀ ਬਹੁਤੀ ਕਰ ਲਈਦੀ ਆ।
ਜੀ ਜੀ ਧੰਨਵਾਦ।
ਬਾਕੀ ਬਾਕੀ ਜਿਵੇਂ ਕਿ ਜਿਉਂ ਜਿਉਂ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਹੁਣ ਇੱਥੋਂ ਤੱਕ ਆਏ ਹਾਂ, ਜੇ ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ ਤਾਂ ਕੁਛ ਸਮਝ ਕੇ, ਕੁਝ ਸੋਚ ਕੇ, ਕੁਝ ਤੁਹਾਨੂੰ ਕੁਛ ਲੱਗਾ ਵਾ ਤੇ ਤਾਂ ਹੀ ਆਏ ਹੋ। ਇੱਦਾਂ ਹੀ ਜਿਹੜੇ ਪਿਆਰ ਕਰਨ ਵਾਲੇ ਇੱਦਾਂ ਹੀ ਤੁਰੇ ਰਹਿਣ। ਹੋਰ ਵੀ ਪੱਤਰਕਾਰ ਭਰਾ ਬੜੇ ਅੱਗੇ ਵੀ ਚੈਨਲ ਇੰਟਰਵਿਊ ਕਰਕੇ ਗਏ ਨੇ, ਤੁਸੀਂ ਮੈਂ ਤੁਹਾਡਾ ਵੀ ਜਿੰਨੇ ਕਦਮ ਚੱਲ ਕੇ ਆਏ ਹੋ, ਤੁਹਾਡਾ ਧੰਨਵਾਦ, ਸਿਰ ਮੱਥੇ, ਬੜੀ ਮਿਹਰਬਾਨੀ ਤੁਹਾਡੀ। ਬਸ ਦਰਸ਼ਕਾਂ ਨੂੰ ਮੇਰਿਆਂ ਨੂੰ ਇਹੋ ਹੀ ਮੇਰੀ ਰਿਕੁਐਸਟ ਹੈ ਕਿ ਸੁਰੀਲਾ ਸੁਣੋ, ਚੰਗੇ ਮਿਊਜ਼ਿਕ ਨੂੰ ਔਰ ਚੰਗੇ ਮਤਲਬ ਜਿਹੜਾ ਲੋਕ ਮਿਹਨਤ ਕਰਕੇ, ਜਿਵੇਂ ਮੈਂ ਮਿਹਨਤ ਕਰ ਰਿਹਾ, ਹੋਰ ਵੀ ਮੇਰੇ ਭਰਾ ਸ- ਜਿਹੜੇ ਮਿਊਜ਼ਿਕ ਨੂੰ ਪਿਆਰ ਕਰਦੇ ਨੇ, ਜਿਹੜੇ ਸਿੱਖਦੇ ਨੇ, ਸਿੱਖ ਸਿੱਖ ਕੇ ਅੱਗੇ ਆਏ, ਉਹਨਾਂ ਵੀਰਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਵਾ।
ਬਿਲਕੁਲ ਜੀ। ਤਾਂ ਦੋਸਤੋ, ਜਰੂਰ ਅਜਿਹੇ ਵੀਰਾਂ ਦੀ ਸਪੋਰਟ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਵੀ ਜਿਹੜਾ ਆਪਣੀ ਰਾਏ ਜਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab T V, tarantaran.